ਮਾਲਕ ਦਾ ਨਾਮ ਹੈ ਜੀ ਸੋਨੂ ਜੀ।
ਸਿਕੰਦਰ ਨੇ ਦਸਵੀਂ ਪੋਜੀਸ਼ਨ ਹਾਸਲ ਕੀਤੀ ਹੈ ਬਾਈ।
ਸਿਕੰਦਰ ਨੂੰ ਲੈ ਆਓ ਜੀ। ਸਿਕੰਦਰ ਕਿਹੜਾ ਹੈ? ਦਸਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਸਿਕੰਦਰ ਨੇ।
ਆਹ ਹੁੰਦੇ ਬਾਈ।
ਲੈ ਆਓ ਬਾਈ ਜੀ, ਲੈ ਆਓ। ਬਾਈ ਜੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। ਕਿਹੜਾ ਪਿੰਡ ਹੈ ਬਾਈ ਜੀ ਦਾ? ਸ਼੍ਰੀ ਭੈਣੀ ਸਾਹਿਬ। ਵਾਹ ਜੀ ਵਾਹ, ਬਹੁਤ ਮੁਬਾਰਕਾਂ ਬਾਈ ਜੀ। ਤੇ ਤੁਸੀਂ ਖੁਸ਼ੀ ਮਨਾਈ ਹੈ, ਸਾਨੂੰ ਉਸ ਗੱਲ ਦੀ ਉਦੋਂ ਵੀ ਵੱਡੀ ਖੁਸ਼ੀ ਹੈ। ਬਹੁਤ ਧੰਨਵਾਦ ਤੁਹਾਡਾ, ਸ਼ਾਬਾਸ਼। ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਕੁ ਖੁਸ਼ੀ ਹੈ? ਵਾਹ ਜੀ ਵਾਹ, ਇਹ ਵੀ ਪਹਿਲਾ ਹੀ ਨੰਬਰ ਹੈ ਬਾਈ ਜੀ, ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ ਬਾਈ ਜੀ। ਲਓ ਜੀ ਟਰੋਫੀ ਲਓ ਬਾਈ ਜੀ। ਕਿਹੜੇ ਘੋੜੇ ਦਾ ਬੱਚਾ ਹੈ? ਕੋਈ ਨਹੀਂ ਜੀ, ਕੋਈ ਨਹੀਂ। ਇਹ ਸੰਗਰਾਮ ਘੋੜੇ ਦਾ ਬੱਚਾ ਹੈ ਜੀ, ਜਤਿਨ ਸਰੀਨ ਜੀ ਦੇ ਕੋਲੇ ਹੈ ਜੀ ਸੰਗਰਾਮ ਘੋੜਾ। ਆਲੀਸ਼ਾਨ ਦਾ ਬੱਚਾ ਹੋ ਤੇ ਉਹ ਪੰਜਾਬ 'ਚ ਹੀ ਪੈਦਾ ਹੋਇਆ ਸੀ ਬਾਦਲ ਸਾਹਿਬ ਦੇ ਘਰੇ। ਲਓ ਜੀ ਲਓ, ਬਾਈ ਜੀ ਆਏ ਨੇ ਜੀ ਭੈਣੀ ਸਾਹਿਬ ਤੋਂ। ਬਹੁਤ ਹੈ ਸਰ, ਬਹੁਤ ਮੁਬਾਰਕਾਂ ਜੀ। ਰਿਤੇਸ਼ ਚੌਧਰੀ ਜੀ ਜੇ ਆਵਾਜ਼ ਸੁਣਦੇ ਆ ਜੀ, ਉਹਨਾਂ ਨੇ ਰਿੰਗ ਵੀ ਸਾਡੀ ਸਪਾਂਸਰ ਕੀਤੀ ਹੈ ਜੀ, ਬਹੁਤ ਮੁਬਾਰਕ ਉਹਨਾਂ ਨੂੰ।
ਕੋਈ ਫੜੀ ਬੈਠਾ ਹੋਵੇ।
ਇਹ ਇਹ ਉਹਨਾਂ ਦਾ
ਨੌਵੇਂ ਨੰਬਰ ਤੇ ਆਇਆ ਇਹ ਵਛੇਰਾ।
ਬਹੁਤ ਮੁਬਾਰਕ।
ਆ ਨੌਵੇਂ ਨੰਬਰ ਤੇ ਆਇਆ ਬਈ ਵਛੇਰਾ।
ਬਾਈ ਜੀ ਲਓ ਆਓ ਪ੍ਰਾਈਜ਼ ਡਿਸਟ੍ਰੀਬਿਊਸ਼ਨ ਜਾਓ ਤੁਸੀਂ ਕਾਈਂਡਲੀ। ਰਤਨ ਘੋੜੇ ਦਾ ਬੱਚਾ ਹੈ ਤੇ ਇਹਦੇ ਮਾਲਕ ਨੇ ਜੀ ਸਰਦਾਰ ਗੁਰਚਰਨ ਸਿੰਘ ਜੀ। ਬਾਈ ਜੀ ਲੈ ਕੇ ਆਓ ਜੀ ਲਾਲ ਰਤਨ ਰਤਨਜੀਤ ਨੂੰ। ਤੇ ਬਾਈ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੇ ਮਾੜਾ ਜਿਹਾ ਐਂ ਦੱਸੋ ਵੀ ਇਹ ਵਛੇਰੇ ਨਾਲ ਐਤਕੀ ਤੁਸੀਂ ਕਿੰਨੇ ਕੰਪੀਟੀਸ਼ਨ ਲੜੇ ਆ? ਇਹਨਾਂ ਨੇ ਐਤਕੀ ਤਿੰਨ ਕੰਪੀਟੀਸ਼ਨ ਲੜੇ ਆ ਜੀ। ਇਹਨਾਂ ਦਾ ਮੈਨੂੰ ਫੋਨ ਆਇਆ ਵੀ ਅਸੀਂ ਸਾਡੇ ਵਛੇਰੇ ਦਾ ਕੀ ਕਰੀਏ, ਕੰਪੀਟੀਸ਼ਨ ਜਾਈਏ ਜਾਂ ਨਾ ਜਾਈਏ। ਮੈਂ ਇਹਨਾਂ ਨੂੰ ਇੱਕੋ ਗੱਲ ਕਹੀ ਵੀ ਬਾਈ ਜੀ ਤਕੜੇ ਹੋ ਕੇ ਜਾਓ, ਹਾਰਨਾ ਸਿੱਖ ਕੇ ਆਓ। ਤੇ ਗਏ ਪਰ ਜਿੱਤ ਕੇ ਆਏ।
ਅੱਠਵੇਂ ਨੰਬਰ ਤੇ ਆਇਆ ਜੀ, ਅੱਠਵੇਂ ਤੇ ਇਹ।
ਲਾਲ ਰਤਨ ਘੋੜੇ ਦਾ ਬੱਚਾ ਇਹ ਰਤਨਜੀਤ, ਤੇ ਇਹਨਾਂ ਦੇ ਘਰ ਦੀ ਪੈਦਾਇਸ਼ ਹੈ। ਭਾਜੀ ਆ ਜਾਓ ਰਿਤੇਸ਼ ਭਾਜੀ।
ਵਛੇਰਾ ਰਤਨ ਜੀ, ਪਿਓ ਇਹਦਾ ਲਾਲ ਰਤਨ ਹੈ, ਸਾਡੇ ਪਿਆਰੇ ਦੋਸਤ ਸਰਬਜੋਤ ਅਯਾਲੀ ਜੀ ਦਾ ਘੋੜਾ। ਮਾਲਕ ਨੇ ਜੀ ਸਰਦਾਰ ਅਵਤਾਰ ਸਿੰਘ ਜੀ। ਬਸ਼ੇਰਾ ਦਲੇਰ ਸਰ ਦਿਲਸ਼ੇਰ ਦਿਲਸ਼ੇਰ ਸਰਦਾਰ ਅਵਤਾਰ ਸਿੰਘ ਜੀ। ਹਾਂਜੀ ਬਾਈ, ਕੀ ਹਾਲ ਹੈ? ਇਹਨਾਂ ਦਾ ਪਿੰਡ ਹੈ ਜੀ ਕੌਂਕੇ। ਦਿਲਬਾਗ ਘੋੜੇ ਦਾ ਬੱਚਾ ਹੈ, ਪਿੰਡ ਇਹਨਾਂ ਦਾ ਕੌਂਕੇ ਹੈ। ਲਓ ਬਾਈ ਜੀ, ਸਟੇਜ ਦੇ ਨੇੜੇ ਲੈ ਕੇ ਜਾਓ, ਲਿਆਓ ਜੀ ਟਰੋਫੀ ਦਿਓ ਇਹਨਾਂ ਨੂੰ। ਬਹੁਤ ਮੁਬਾਰਕਾਂ ਜੀ। ਪਿੰਡ ਇਹਨਾਂ ਦਾ ਕੌਂਕੇ ਹੈ। ਕੌਂਕੇ ਦਾ ਜ਼ਿਕਰ ਗੀਤਾਂ 'ਚ ਵੀ ਅਕਸਰ ਆਉਂਦਾ ਹੈ। ਮੋਦਨ ਕੌਂਕਿਆਂ ਦਾ, ਜਿਹਨੇ ਕੁੱਟਦੀ ਪੰਡੋਰੀ ਸਾਰੀ। ਛੇਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਬਸ਼ੇਰਾ ਸੁੱਚਾ। ਮਾਲਕ ਦਾ ਨਾਮ ਹੈ ਜੀ ਸਰਦਾਰ ਗੁਰਜੀਤ ਸਿੰਘ ਜੀ। ਛੇਵੀਂ ਪੋਜੀਸ਼ਨ।
ਪਹਿਲੀ ਤਾਂ ਸੇਮੀ ਤੇ ਆ, ਕੂਕਣਾ ਮਾਰੀ। ਹਾਂ, ਹੋਰ ਪਹਿਲਾਂ ਫਾਸਲਾ ਫਾਸਲਾ ਕੇ ਆਏ ਯਾਰ।
ਪੈੜੇ ਰਹੋ, ਕੋਈ ਨਹੀਂ, ਜਿੱਤ ਹਾਰ ਬਣਦੀ ਹੁੰਦੀ ਹੈ, ਕੋਈ ਗੱਲ ਨਹੀਂ। ਲਓ ਬਾਈ ਜੀ, ਆ ਲਓ ਜੀ ਛੇਵੇਂ ਨੰਬਰ ਦੀ ਟਰੋਫੀ।
ਪਹਿਲਾਂ ਵਾਲੇ ਗੇੜੇ ਉਹ ਬਈ ਛੇਵੀਂ, ਹੁਣ ਛੇਵੀਂ ਤੇ ਆਇਆ, ਪਹਿਲਾਂ ਵਾਲੇ ਗੇੜੇ ਪਹਿਲੀ ਤੇ ਆਇਆ ਸੀ, ਹਨਾ ਜੀ?
ਕੋਈ ਗੱਲ ਨਹੀਂ ਵੀਰੇ।
ਹਨੂਮਾਨਗੜ੍ਹ ਸ਼ੋਅ 'ਚ ਆਇਆ ਸੀ ਨਾ ਮਤਲਬ ਰਾਜ ਪਹਿਲੇ ਨੰਬਰ ਤੇ। ਹਨੂਮਾਨਗੜ੍ਹ ਸ਼ੋਅ ਦੇ ਵਿੱਚ ਫਸਟ ਆਇਆ ਸੀ ਬਾਈ ਇਹ ਵਛੇਰਾ, ਤੇ ਸੁਣਿਆ ਸੀ, ਪੱਕਾ ਨਹੀਂ ਪਤਾ, ਤੇ ਇੱਥੇ ਛੇਵੇਂ ਨੰਬਰ ਤੇ ਆਇਆ।
ਅੱਛਾ, ਬਾਹਰ ਕਿੱਥੇ? ਅੱਛਾ, ਹਾਂ, ਮੈਨੂੰ ਦੱਸਿਆ ਸੀ, ਕਹਿੰਦਾ ਯੂਪੀ ਦੀ ਆ, ਯੂਪੀ ਦੀ ਆ। ਰੋਟੀ ਖਾ ਲਈ ਸੀ?
ਪੰਜਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਬਸ਼ੇਰਾ ਅੰਬਾ। ਮਾਲਕ ਨੇ ਜੀ ਰਸ਼ਦੀਪ ਸਿੰਘ ਜੀ। ਅੰਬਾ ਨੂੰ ਲੈ ਆਓ ਜੀ ਅੱਗੇ।
ਆ ਪੰਜਵੇਂ ਤੇ ਆਇਆ ਅੰਬਾ।
ਬਸ਼ੇਰਾ ਅੰਬਾ, ਪਿਓ ਇਹਦਾ ਜ਼ੋਰਾਵਰ ਤੇ ਦਾਦਾ ਇਹਦਾ ਕਾਲਾ ਕਾਂਟਾ। ਸਟੱਡ ਫਾਰਮ ਦਾ ਨਾਮ ਹੈ ਜੀ ਬਿਗ ਬ੍ਰਦਰ ਸਟੱਡ ਫਾਰਮ, ਦਾਦਾ, ਜ਼ਿਲ੍ਹਾ ਲੁਧਿਆਣਾ। ਬਾਈ ਰਿਤੇਸ਼ ਚੌਧਰੀ ਜੀ, ਪਲੀਜ਼ ਨੇੜੇ ਰਹੋ ਜੀ, ਇਨਾਮ ਵੰਡਵਾ ਦਿਓ ਸਾਡੇ। Thank you very much.
ਲਾਈਵ ਚੱਲ ਰਿਹਾ ਜੀ ਸਾਰਾ ਇਹ। ਚੌਥੀ ਪੋਜੀਸ਼ਨ ਹਾਸਲ ਕੀਤੀ ਹੈ ਜੀ ਅਨੰਤ ਰਾਜ, ਸਰਦਾਰ ਹਰਪ੍ਰਤਾਪ ਸਿੰਘ ਜੀ। ਅਨੰਤ ਰਾਜ ਨੂੰ ਨੇੜੇ ਲੈ ਕੇ ਆਓ ਜੀ, ਤੁਸੀਂ ਚੌਥੀ ਪੋਜੀਸ਼ਨ ਹਾਸਲ ਕੀਤੀ ਹੈ। ਵਛੇਰਾ ਅਨੰਤ ਰਾਜ।
ਆ ਚੌਥੇ ਤੇ ਆਇਆ ਨਾ।
ਇਹ ਵਛੇਰੇ ਦਾ ਨਾਮ ਹੈ ਜੀ ਅਨੰਤ ਰਾਜ। ਇਹ ਬਾਈ ਜੀ ਦਾ ਹਰਕਿੰਦਰ ਅਯਾਲੀ ਜੀ ਤੇ ਮਨਪ੍ਰੀਤ ਅਯਾਲੀ ਜੀ, ਉਹਨਾਂ ਦਾ ਘੋੜਾ ਹੈ। ਸਟੱਡ ਫਾਰਮ ਇਹਨਾਂ ਦਾ ਅਯਾਲੀ ਚ ਹੈ ਜੀ। ਬਹੁਤ ਸ਼ੌਕੀਨ ਨੇ ਇਹ ਘੋੜਿਆਂ ਦੇ, ਘੋੜ ਸਵਾਰੀ ਦੇ, ਪੂਰੀ ਫੈਮਿਲੀ ਨੂੰ ਬੜਾ ਸ਼ੌਕ ਹੈ। ਆ ਜਾਓ ਬਾਈ ਜੀ, ਪਲੀਜ਼ ਪ੍ਰਾਈਜ਼ ਲੈ ਲਓ। ਆਹ ਸਰਟੀਫਿਕੇਟ ਵੀ ਲੈ ਲਓ ਜੀ। ਬਹੁਤ ਮੁਬਾਰਕਾਂ ਬਾਈ ਜੀ। ਤੀਜੀ ਪੋਜੀਸ਼ਨ ਹਾਸਲ ਕੀਤੀ ਹੈ ਜੀ ਵਛੇਰਾ ਪਠਾਨ, ਮਾਲਕ ਨੇ ਰਸ਼ਦੀਪ ਸਿੰਘ ਜੀ ਗਰੇਵਾਲ, ਬਿਗ ਬ੍ਰਦਰ। ਆ ਬੰਨੋ ਟਰੋਫੀ ਬੰਨੋ। ਪੰਜ ਨੰਬਰ। ਇਹ ਕਾਲੇ ਕਾਂਟੇ ਦਾ ਬੱਚਾ ਜੀ ਵਛੇਰਾ ਪਠਾਨ। ਪਿੱਛੇ ਹੋ ਜਾਓ, ਪਠਾਨ ਹਲੇ ਤਾਜੀ ਤਾਜੀ ਫਿਲਮ ਆ ਕੇ ਗਈ ਹੈ। ਲਓ ਜੀ, ਸਰਟੀਫਿਕੇਟ ਤੇ ਟਰੋਫੀ ਪਠਾਨ ਦੀ ਦੇ ਦਿਓ। ਹਿੰਮਤ ਜੀ, ਕਾਕਾ ਜੀ। ਸਰਟੀਫਿਕੇਟ। ਦੂਜੀ ਪੋਜੀਸ਼ਨ ਵਛੇਰਾ ਰੁਸਤਮ। ਵਛੇਰਾ ਰੁਸਤਮ, ਮਾਲਕ ਨੇ ਜੀ ਸਰਦਾਰ ਕੁਲਦੀਪ ਸਿੰਘ ਸੰਧੂ ਸਾਹਿਬ। ਕਿਹੜਾ ਪਿੰਡ ਹੈ ਬਾਈ ਜੀ ਤੁਹਾਡਾ? ਇਹਨਾਂ ਦਾ ਪਿੰਡ ਹੈ ਜੀ ਬਰਗਾੜੀ। ਤੇ ਕਿਹੜੇ ਘੋੜੇ ਦਾ ਬੱਚਾ ਬਾਈ ਜੀ? ਓਕੇ। ਇਹਦਾ ਪਿਓ ਹੈ ਜੀ ਆਲਮ, ਜਿਹੜਾ ਕ੍ਰਿਸ਼ਨ ਚਾਰ ਦੇ ਪਿੰਡ ਹੈ। ਬਹੁਤ ਮੁਬਾਰਕਾਂ ਬਾਈ ਜੀ ਤੁਹਾਨੂੰ, ਬਹੁਤ ਮੁਬਾਰਕਾਂ। ਦੀ ਟਰੋਫੀ ਦਿਓ ਜੀ।
ਬਸ਼ੇਰਾ ਰੁਸਤਮ ਬਰਗਾੜੀ ਤੋਂ ਹੈ ਜੀ, ਪਿਓ ਇਹਦਾ ਆਲਮ, ਜਿਹੜਾ ਪੀਰ ਕਾਮੜੀ ਹੈ ਘੋੜਾ।
ਪਹਿਲਾ ਨੰਬਰ ਪੋਰਸ ਦਾ।
ਮਾਲਕ ਦਾ ਨਾਮ ਹੈ ਜੀ ਰਾਜ ਕੁਮਾਰ। ਬਹੁਤ ਮੁਬਾਰਕਾਂ ਜੀ ਇਹਨਾਂ ਨੂੰ, ਬਾਈ ਜੀ ਨੂੰ ਬਹੁਤ ਮੁਬਾਰਕਾਂ। ਕਿਹੜੀ ਜਗ੍ਹਾ ਤੋਂ ਆਏ ਹੋ ਭਾਈ ਸਾਹਿਬ? ਸੋਨੀਪਤ, ਹਰਿਆਣਾ। ਇਹ ਹਰਿਆਣਾ ਤੋਂ ਆਏ ਨੇ ਜੀ, ਸੋਨੀਪਤ ਤੋਂ, ਤੇ ਇਹਨਾਂ ਨੂੰ ਬਹੁਤ ਮੁਬਾਰਕ। ਕਿਹੜੇ ਘੋੜੇ ਦਾ ਬੱਚਾ?
ਪਹਿਲੇ ਨੰਬਰ ਤੇ ਆਇਆ ਜੀ ਇਹ ਘੋੜਾ ਪੋਰਸ।
ਦੇਵਰਤਨ ਘੋੜੇ ਦਾ ਬੱਚਾ ਜੀ ਇਹ ਪੋਰਸ। ਇਹ ਹਰਿਆਣੇ ਤੋਂ ਆਏ ਹੈ ਜੀ, ਸੋਨੀਪਤ ਤੋਂ। ਬਾਈ ਜੀ ਬਚ ਕੇ ਥੋੜਾ। पहलवान जी एक बार साइड ले लो जी, उनको निकल जाने दो, फिर आपको इनाम देते हैं। आ लो जी सर्टिफिकेट पहले नंबर ਦਾ। ਲਓ ਜੀ, ਆ ਪਹਿਲੇ ਦੀ ਸਰਟੀਫਿਕੇਟ ਲੈ ਲਓ।
ਪਹਿਲੇ ਨੰਬਰ ਪਹਿਲੇ ਨੰਬਰ ਵਾਲਾ ਵਛੇਰਾ ਜੀ ਇਹ। ਓ ਹੋ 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 ਹੋ।